ਸੰਗਤ ਨੂੰ ਵੀ ਬੇਨਤੀ ਹੈ ਜੀ, ਤੁਸੀਂ ਆਪਣਾ ਫਰਜ਼ ਨਿਭਾਇਓ, ਵੀਡੀਓ ਨੂੰ ਸ਼ੇਅਰ ਕਰਿਓ। ਵੱਡੀ ਹੈਬੋਵਾਲ ਏਰੀਏ ਦੇ ਵਿੱਚ ਅਸੀਂ ਖੜੇ ਆ। ਇਸ ਇਲਾਕੇ ਦੇ ਵਿੱਚ ਪਹਿਲਾਂ ਰਾਤ ਉੱਥੇ ਪਿੱਛੇ ਇੱਕ ਕੋਠੀ ਦੇ ਬਾਹਰ ਪਿਆ ਸੀਗਾ ਫੁੱਟਪਾਥ ਤੇ, ਤੇ ਹੁਣ ਇੱਥੇ ਆ ਕੋਠੀ ਦੇ ਬਾਹਰ ਇੱਕ ਖੂੰਜੇ ਤੇ ਥੜਾ ਜਿਹਾ ਬਣਿਆ ਹੋਇਆ ਸੀ, ਉਹਦੇ ਤੇ ਪਿਆ ਸੀ ਇਸ ਟਾਈਮ। ਤੇ ਹੋ ਸਕਦਾ ਸੀ ਵੀ ਅੱਜ ਦੀ ਰਾਤ ਇਹ ਨਾ ਪੂਰੀ ਕਰਦਾ। ਤੁਸੀਂ ਭੇਜੀ ਸੀ ਵੀਡੀਓ ਸਾਨੂੰ?
ਨਹੀਂ ਭਾਜੀ, ਮੈਂ ਤਾਂ ਨਹੀਂ ਭੇਜੀ, ਮੈਂ ਤੁਹਾਡੀ ਵੀਡੀਓ ਸਾਰੀਆਂ ਦੇਖਦਾ ਹਾਂ।
ਠੀਕ ਹੈ ਜੀ।
ਮੈਨੂੰ ਸੀਗਾ ਕੋਈ ਸ਼ਰਾਬ ਪੀ ਕੇ ਕੋਈ ਗਿਰਿਆ ਹੋਇਆ, ਕੱਲ ਰਾਤ ਦੀ ਗੱਲ ਹੈਗੀ ਆ।
ਜੀ ਵੀਰ ਜੀ। ਜੀ
ਮੈਂ ਕਿਹਾ ਕੋਈ ਵਿਸਕੀ ਪੀ ਕੇ ਡਿੱਗਿਆ ਹੋਣਾ ਵਾ, ਵੀ ਪੀ ਪੂ ਕੇ ਭਈਏ ਡਿੱਗ ਜਾਂਦੇ ਹੈਗੇ ਆ।
ਹਾਂ, ਨਹੀਂ ਨਹੀਂ, ਪੀਣ ਵਾਲਾ ਨਹੀਂ ਹੈਗਾ, ਤਾਂ ਵਿਚਾਰਾ ਚੌਂਕੀਦਾਰ ਸੀ।
ਮੈਂ ਨਹੀਂ ਗੌਰ ਕੀਤਾ ਇੰਨਾ। ਹਾਂਜੀ, ਨਹੀਂ ਗੌਰ, ਉਹੀ ਗੌਰ ਨਹੀਂ ਨਾ ਕੀਤਾ ਇਹਦਾ।
ਤੁਸੀਂ ਭੇਜੀ ਸੀ ਬਾਈ ਵੀਡੀਓ?
ਹਾਂਜੀ, ਵਾਈਫ ਨੇ ਮੇਰੀ।
ਧੰਨਵਾਦ ਜੀ ਤੁਹਾਡਾ, ਧੰਨਵਾਦ, ਬਹੁਤ ਸ਼ੁਕਰੀਆ ਜੀ ਭੈਣ ਜੀ, thank you ਤੁਹਾਡਾ, ਤੁਸੀਂ ਵੀਡੀਓ ਭੇਜੀ, ਸ਼ੁਕਰੀਆ।
ਹਾਂ, ਚੈਨਲ ਦਾ ਕੰਮ
ਦੇਖੋ, ਇਹ ਇੱਕ ਫਰਜ਼ ਆ ਆਪਣਾ।
ਜੀ।
ਦੇਖੋ, ਆਪਾਂ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਹਰੇਕ ਦੀ ਜੇਬ ਦੇ ਵਿੱਚ ਸੋਸ਼ਲ ਮੀਡੀਆ ਅੱਜ ਆਪਣਾ, ਹਰੇਕ ਦੀ ਜੇਬ 'ਚ ਇੱਕ ਚੈਨਲ ਆਪਣਾ। ਤੁਸੀਂ ਜ਼ਰੂਰੀ ਨਹੀਂ ਚਲੋ ਸਾਡੇ ਵਰਗੇ ਐਨਜੀਓ ਹੀ ਕੋਈ ਕਰਨਗੇ, ਤੁਸੀਂ ਵੀ ਖੁਦ ਐਨਜੀਓ ਆਪਣੇ ਆਪ 'ਚ। ਤੁਸੀਂ ਘੱਟੋ ਘੱਟ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਤਾਂ ਪਾਈ ਸਕਦੇ। ਟੈਗੋਰ ਨਗਰ ਹੈ ਜੀ। ਇਹ ਬਾਬਾ ਜਾਨੀ ਕਿ ਤੁਸੀਂ ਦੱਸਦੇ ਹੋ ਵੀ ਰਾਤ ਇੱਥੇ ਮੀਂਹ 'ਚ ਪਿਆ ਰਿਹਾ ਬਾਹਰ, ਮੀਂਹ ਦੇ ਵਿੱਚ, ਇੰਨੀ ਠੰਡ 'ਚ।
ਹਾਂ, ਬਾਹਰੇ ਪਿਆ ਰਿਹਾ।
ਓ ਵਾਹਿਗੁਰੂ। ਬਾਬਾ ਜੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਾਮ ਬਹਾਦਰ ਦੀ ਬਾਡੀ ਲੈਂਗੁਏਜ, ਚਿਹਰਾ ਮੋਹਰਾ, ਗੱਲਬਾਤ ਕਰਨ ਦਾ ਤਰੀਕਾ ਆਪਣੇ ਆਪ 'ਚ ਬਿਆਨ ਕਰਦਾ ਵੀ ਰਾਮ ਬਹਾਦਰ ਨੇਪਾਲ ਦਾ ਰਹਿਣ ਵਾਲਾ, ਸਾਰੀ ਉਮਰ ਚੌਂਕੀਦਾਰੇ 'ਚ ਕੱਢੀ ਆ, ਪਤਾ ਨਹੀਂ ਲੋਕਾਂ ਦੀ ਕਰੋੜਾਂ ਦੀ ਰਾਖੀ ਕਰੀ ਸਾਰੀ ਉਮਰ, ਪਤਾ ਨਹੀਂ ਕਿੱਥੇ ਕਿੱਥੇ, ਕਿੰਨਾ ਮਹੱਲਿਆਂ 'ਚ, ਕਿੰਨਾ ਕਲੋਨੀਆਂ ਦੇ ਵਿੱਚ, ਕਿੰਨਾ ਘਰਾਂ ਦੇ ਵਿੱਚ ਰਾਮ ਬਹਾਦਰ ਨੇ ਚੌਂਕੀਦਾਰਾ ਕੀਤਾ। ਪਰ ਅੱਜ ਰਾਮ ਬਹਾਦਰ ਦੀ ਦੇਖ ਰੇਖ ਕਰਨ ਵਾਲਾ ਕੋਈ ਨਹੀਂ, ਇਸ ਬੁੱਢੇ ਸਰੀਰ ਦੀ ਚੌਂਕੀਦਾਰਾ ਕਰਨ ਵਾਲਾ ਕੋਈ ਨਹੀਂ ਬਚਿਆ। ਇਸ ਬਜ਼ੁਰਗ ਤੋਂ ਤੁਰ ਵੀ ਨਹੀਂ ਹੁੰਦਾ, ਲੈਟਰਿਨ ਵਿੱਚੇ ਹੀ ਹੋ ਰਹੀ ਹੈ ਇਹਦੇ ਪਜਾਮੇ ਦੇ, ਲੱਤਾਂ ਦੇ ਟਾਇਲਟ ਹੀ ਟਾਇਲਟ ਨਾਲ ਲਿਬੜੇ ਹੋਏ ਨੇ। ਆਹ ਪੈਰ ਦੇਖੋ ਕਿਵੇਂ ਸੁੱਜੇ ਪਏ ਨੇ ਕਿੱਡੇ ਕਿੱਡੇ, ਤੇ ਲੈਟਰਿਨ ਦੇ ਨਾਲ ਕਾਲੇ ਹੋਏ ਪਏ ਨੇ, ਜੰਮੀ ਪਈ ਹੈ ਟਾਇਲਟ ਹੱਥਾਂ ਤੇ ਪੈਰਾਂ ਦੇ ਉੱਤੇ, ਹੱਥ ਵੀ ਏਡੇ ਏਡੇ ਹੋਏ ਪਏ ਨੇ ਸੁੱਜ ਕੇ ਰਾਮ ਬਹਾਦਰ ਦੇ। ਪਰ ਇਹ ਇਨਸਾਨ ਨਹੀਂ, ਇਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ, ਕਿਉਂਕਿ ਇਹ ਜਾਨਵਰ ਨੇ, ਇਹਨਾਂ ਇਸੇ ਚੀਜ਼ ਦੇ ਹੱਕਦਾਰ ਨੇ, ਰਾਖਸ਼ ਨੇ, ਇਹ ਦਰਿੰਦੇ ਨੇ, ਇਹ ਇਨਸਾਨਾਂ ਦੀ ਬਸਤੀ 'ਚ ਆ ਕਿਵੇਂ ਗਏ ਇੱਥੇ? ਇਹ ਇਨਸਾਨਾਂ ਦੀਆਂ ਬਸਤੀਆਂ ਦੇ ਵਿੱਚ ਇਸ ਤਰ੍ਹਾਂ ਦੇ ਰਾਖਸ਼ ਏਦਾਂ ਹੀ ਮਰਨੇ ਚਾਹੀਦੇ ਆ।
ਇਹ ਅੱਜ ਸਾਡਾ ਸੱਭਿਅ ਸਮਾਜ, ਸਾਡਾ ਤਰੱਕੀ ਕਰਦਾ ਪੰਜਾਬ ਇਸੇ ਚੀਜ਼ ਦੇ ਨਾਲ ਹੀ ਨਵਾਜਦਾ ਇਹਨਾਂ ਨੂੰ। ਇਦਾਂ ਹੀ 26 ਜਨਵਰੀ ਲੰਘ ਕੇ ਹਟੀ ਆ, ਹੁਣ ਬੜੀਆਂ ਝਾਕੀਆਂ ਕੱਢਦੇ ਨੇ, ਬੜੇ ਪਖੰਡ ਰਚਦੇ ਨੇ ਲੋਕ, ਪਰ ਇਹਨਾਂ ਵਾਸਤੇ ਕੁਝ ਵੀ ਨਹੀਂ। 75 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਪਰ ਹਜੇ ਤੱਕ ਇਨਸਾਨੀਅਤ ਦਾ ਸਭ ਤੋਂ ਪਹਿਲਾ ਧਰਮ ਵੀ ਨਹੀਂ ਅਸੀਂ, ਪਹਿਲਾ ਲੈਸਨ ਵੀ ਨਹੀਂ ਅਸੀਂ ਲੈ ਸਕੇ, ਨਾ ਅਸੀਂ ਦੇ ਸਕੇ ਬੱਚਿਆਂ ਨੂੰ ਆਪਣੇ। ਸਾਡੀਆਂ ਦੋ ਮੋਰਲ ਵੈਲਿਊਜ਼ ਨੇ, ਐਜੂਕੇਸ਼ਨ ਤੇ ਹੈਲਥ, ਸਿਹਤ ਤੇ ਸਿੱਖਿਆ, ਆ ਦੋਨੇ ਹੀ ਆ ਪਈਆਂ ਡਿੱਗੀ। ਅੱਜ ਜੇ ਸਰਕਾਰੀ ਹਸਪਤਾਲਾਂ ਦੇ ਨਾਂ ਤੇ ਜਿਹੜੀਆਂ ਜਿਹੜੀਆਂ ਬਿਲਡਿੰਗਾਂ ਬਣਾਤੀਆਂ, ਜੇ ਉੱਥੇ ਪ੍ਰੋਪਰ ਟ੍ਰੀਟਮੈਂਟ ਹੁੰਦਾ ਹੋਵੇ, ਆ ਮਹੱਲੇ ਦੇ ਲੋਕ ਇੰਨਾ ਕੁ ਤਾਂ ਕਰ ਹੀ ਸਕਦੇ ਸੀ ਵੀ ਉੱਥੇ ਛੱਡ ਆਉਂਦੇ ਜਾ ਕੇ। ਪਰ ਇਹਨਾਂ ਨੂੰ ਪਤਾ ਉੱਥੇ ਕਿਸੇ ਨੇ ਇਹਨੂੰ ਦਾਖਲ ਨਹੀਂ ਕਰਨਾ। ਜੇ ਕਿਸੇ ਨੇ ਦਾਖਲ ਕਰਨ ਦੀ ਗੱਲ ਵੀ ਕਰ ਲਈ ਤਾਂ ਕੋਲੇ ਰਹਿਣਾ ਪੈਣਾ, ਫਾਈਲ ਬਣਾਉਣੀ ਪੈਣੀ ਹੈ, ਪੈਸੇ ਖਰਚਣੇ ਪੈਣੇ। ਸਰਕਾਰੀ ਦੇ ਵਿੱਚ ਤਾਂ ਦਾਖਲ ਹੀ ਨਹੀਂ ਕਰਦੇ, ਪ੍ਰਾਈਵੇਟ ਦੇ ਵਿੱਚ ਬੰਦਾ ਲਿਜਾ ਨਹੀਂ ਸਕਦਾ। 5000 ਦੀ ਫਾਈਲ ਬਣਾਓ ਪਹਿਲਾਂ, ਫਿਰ ਇਹਨੂੰ ਦਾਖਲ ਕਰਨਾ ਸੀ ਉਹਨਾਂ ਨੇ। ਹੁਣ ਇੱਕ ਰਾਹ ਤੇ ਜਾਂਦਾ ਬੰਦੇ ਦੇ ਦਿਲ ਦੇ ਵਿੱਚ ਦਇਆ ਭਾਵਨਾ ਤਾਂ ਆਉਂਦੀ ਆ ਵੀ ਹਾਏ ਬਾਈ ਕਿਵੇਂ ਪਿਆ ਯਾਰ ਬਾਪੂ ਵਿਚਾਰਾ, ਪਰ ਉਹ ਕੀ ਕਰੇ, ਉਹ 10 ਰੁਪਏ ਦੇ ਜੂ, 20 ਰੁਪਏ ਦੇ ਜੂ, 100 ਰੁਪਏ ਦੇ ਦੂ, ਕੋਈ ਆਪਦੀ ਲੋਈ ਲਾਹ ਕੇ ਦੇ ਗਿਆ, ਕਿਸੇ ਨੇ ਟੋਪੀ ਦੇਤੀ, ਕਿਸੇ ਨੇ ਜੈਕਟ ਦੇਤੀ। ਜਿਹੜੀ ਅਸਲ ਜ਼ਰੂਰਤ ਸੀ ਰਾਮ ਬਹਾਦਰ ਦੀ, ਉਹ ਕੌਣ ਦੇਊਗਾ? ਉਹ ਦੇਣੀ ਆ ਸਾਡੇ ਸਿਸਟਮ ਨੇ। ਇਸ ਇਲਾਕੇ ਦੇ ਵਿੱਚ ਘੁੰਮ ਰਿਹਾ, ਜਿੱਥੇ ਭੈਣ ਹੋਣੀ ਦੱਸਦੇ ਵੀ ਇੱਥੇ ਨੇੜੇ ਭੂਰੀ ਵਾਲੇ ਬਾਬਿਆਂ ਦਾ ਗੁਰੂ ਘਰ ਆ, ਵੀ ਉੱਥੇ ਗੁਰੂ ਘਰ ਦੇ ਬਾਹਰ ਬੈਠਾ ਹੁੰਦਾ ਲੰਬੇ ਸਮੇਂ ਤੋਂ। ਮਤਲਬ ਉੱਥੋਂ ਦੇ ਇਲਾਕੇ ਦੇ ਜਿਹੜੇ ਐਮਸੀ ਆ, ਕੌਂਸਲਰ ਆ, ਇਸ ਇਲਾਕੇ ਦੇ ਐਮਸੀ ਕੌਂਸਲਰ ਆ, ਤੁਹਾਡੇ ਇਲਾਕੇ ਦੇ ਵਿੱਚ ਇੱਕ ਵਕਤ ਦਾ ਮਾਰਿਆ ਹੋਇਆ ਬੰਦਾ ਆ ਗਿਆ। ਤੁਹਾਡੇ ਇਲਾਕੇ ਦੇ ਵਿੱਚ ਐਦਾਂ ਦਾ 5000 ਬੰਦਾ ਤਾਂ ਨਹੀਂ ਹੈਗਾ, ਜਾਂ 500 ਬੰਦਾ ਤਾਂ ਨਹੀਂ ਐਦਾਂ ਦਾ ਪਿਆ। ਕੋਈ ਇੱਕ ਬੰਦਾ ਵਕਤ ਦੀ ਮਾਰ ਝੱਲਦਾ ਕਿਤੇ ਤੁਹਾਡੇ ਮਹੱਲੇ 'ਚ ਆ ਗਿਆ, ਤਾਂ ਕੌਂਸਲਰ ਸਾਹਿਬ ਦਾ ਫਰਜ਼ ਨਹੀਂ ਬਣਦਾ ਵੀ ਤੁਰੰਤ ਪਹਿਲ ਦੇ ਆਧਾਰ ਤੇ ਉਸ ਬੰਦੇ ਨੂੰ ਰੋਟੀ ਪਾਣੀ ਛਕਾਇਆ ਜਾਵੇ, ਉਹਦੇ ਲੀੜੇ ਕੱਪੜੇ ਪਵਾਏ ਜਾਣ, ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਜਾਵੇ? ਫਿਰ ਅਹੁਦੇਦਾਰੀਆਂ ਕਰਨੀਆਂ ਕੀ ਹੈ ਇਹ? ਫਿਰ ਕੌਂਸਲਰ ਬਣ ਕੇ ਕਰਨਾ ਕੀ ਹੈ? ਫਿਰ ਐਮਐਲਏ ਐਮਪੀ ਬਣ ਕੇ ਦਿਖਾਵਾ ਕਾਹਦਾ? ਫਿਰ ਢਕਵੰਜ ਕਾਹਦਾ ਇਹ? ਹੁਣ ਵੋਟਾਂ ਆ ਜਾਣਗੀਆਂ, ਐਦਾਂ ਇੱਥੇ ਹੋ ਹਾ ਹੂ ਕਰਦੇ ਫਿਰਨਗੇ ਲੀਡਰ, ਹਲਾ ਹਲਾ ਕਰਦੇ। ਭਾਈ ਜਿਹੜਾ ਤੁਹਾਡਾ ਕੰਮ ਆ ਉਹ ਤਾਂ ਆ ਪਿਆ, ਇਹਨਾਂ ਨੂੰ ਕੌਣ ਪੁੱਛਦਾ ਇੱਥੇ? ਦੱਸੋ ਇਹਨਾਂ ਵਾਸਤੇ ਕਿਹੜੇ ਉਪਰਾਲੇ ਕੀਤੇ ਆ? ਕਿਹੜਾ ਸੰਵਿਧਾਨ ਦੇ ਵਿੱਚ ਤੁਸੀਂ ਕਾਨੂੰਨ ਪਾਰਿਤ ਕੀਤਾ? ਕਿਹੜਾ ਇਹੋ ਜਿਹਾ ਤੁਸੀਂ ਇੱਥੇ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਸ਼ੈਲਟਰ ਬਣਾਇਆ? ਕਿਹੜਾ ਸਰਕਾਰੀ ਹਸਪੀਟਲਾਂ ਦੇ ਵਿੱਚ ਤੁਸੀਂ ਇੰਤਜ਼ਾਮ ਕੀਤਾ ਵੀ ਜੇ ਕੋਈ ਇਦਾਂ ਦਾ ਲਾਵਾਰਸ ਬੰਦਾ ਉੱਥੇ ਪਹੁੰਚ ਜਾਵੇ?
ਹਾਂ ਵੀ ਉਹਦਾ ਪ੍ਰਬੰਧ ਹੋਊਗਾ ਸਾਂਭਣੇ ਦਾ, ਹਾਂ ਵੀ ਉਹਦੀ ਕੇਅਰ ਹੋਊਗੀ ਉੱਥੇ, ਹੈ ਕੋਈ? ਕਿਉਂਕਿ ਇਸੇ ਚੀਜ਼ ਦੇ ਹੱਕਦਾਰ ਨੇ। ਇਹ ਇਦਾਂ ਹੀ ਮਰਨੇ ਚਾਹੀਦੇ ਨੇ, ਇਹ ਇਦਾਂ ਹੀ ਆਪਣਾ ਮਲ ਮੂਤਰ ਖਾ ਕੇ, ਗੰਦ ਖਾ ਕੇ ਜਿਉਣੇ ਚਾਹੀਦੇ ਨੇ। ਇਹ ਇਸੇ ਚੀਜ਼ ਦੇ ਹੱਕਦਾਰ ਨੇ, ਕਿਉਂਕਿ ਇਹ ਪੰਜਾਬ ਦੇ ਵਿੱਚ, ਕਿਉਂਕਿ ਇਹ ਭਾਰਤ ਦੇ ਵਿੱਚ, ਕਿਉਂਕਿ ਇਹ ਸਾਡੇ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਨੇ। ਇਹਨਾਂ ਨਾਲ ਇਦਾਂ ਹੀ ਹੋਣਾ ਚਾਹੀਦਾ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਵੀ ਇਹ ਪੰਜਾਬ ਦੇ ਵਿੱਚ, ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ, ਵੱਡੀ ਹੈਬੋਵਾਲ ਇਦਾਂ ਦੇ ਇਲਾਕੇ ਦੇ ਵਿੱਚ ਕਿਉਂ ਆਇਆ ਇਹ ਬੰਦਾ? ਇਹ ਜੰਗਲੀ ਬੰਦਾ ਇਨਸਾਨਾਂ ਦੀ ਬਸਤੀ 'ਚ ਕੀ ਕਰਦਾ? ਇਹਦੇ ਗੋਲੀ ਮਾਰ ਦੇਣੀ ਚਾਹੀਦੀ ਹੈ, ਇਹਦੇ ਉੱਤੋਂ ਦੀ ਗੱਡੀ ਲੰਘਾ ਕੇ ਇਹਨੂੰ ਕੁਚਲ ਦੇਣਾ ਚਾਹੀਦਾ। ਤੇ ਬਾਹਲੀ ਵੱਡੀ ਦੇਰ ਵਾਲਾ ਕੰਮ ਵੀ ਹੈ ਨਹੀਂ ਇਹ। ਇੱਕ ਦੋ ਦਿਨ ਇਦਾਂ ਹੀ ਰਹਿ ਗਿਆ, ਇਹਨੂੰ ਪਤਾ ਨਹੀਂ ਰਾਤ ਨੂੰ ਕਿਹਨੇ ਲੱਤੜ ਜਾਣਾ ਇੱਥੇ ਪਏ ਨੂੰ, ਜਾਂ ਕੁੱਤੇ ਖਾ ਜਾਣਗੇ, ਜਾਂ ਠੰਡ ਖਾ ਜੂਗੀ ਇਹਨੂੰ, ਠੰਡ ਨਾਲ ਹੀ ਮਰ ਜੂ, ਤੇ ਜਾਂ ਕੋਈ ਰਾਤ ਨੂੰ ਗੱਡੀ ਵਾਲਾ ਲੰਘ ਜੂ ਇਹਦੇ ਉੱਤੋਂ ਦੀ। ਕੋਲ ਦੀਆਂ ਦੇਖ ਦੇਖ ਕੇ ਲੋਕ ਲੰਘੀ ਜਾਂਦੇ ਆ। ਇਨਸਾਨਾਂ ਦੀ ਬਸਤੀ ਦੇ ਵਿੱਚ ਦਰਿੰਦਾ ਆਇਆ ਹੋਇਆ ਤੇ ਇਸ ਦਰਿੰਦੇ ਦੀ ਹਾਲਤ ਦੇਖੋ ਕੀ ਆ। ਅੱਜ ਕਿੱਡੀ ਮਜਬੂਰੀ ਆ ਲੋਕਾਂ ਦੀ। ਇੱਥੇ ਆਂਟੀ ਹੁਣੀ, ਭੈਣ ਹੁਣੀ ਖੜੇ ਆ, ਇਹ ਦੱਸਦੇ ਆ ਵੀ ਮਤਲਬ ਦੇਖ ਰਹੇ ਆ ਅਸੀਂ ਕੀ ਕਰਨ, ਆਪਦੇ ਘਰੇ ਤਾਂ ਲਿਜਾ ਕੇ ਕੋਈ ਰੱਖ ਨਹੀਂ ਸਕਦਾ ਇਹਨੂੰ। ਇਹ ਵੀ ਸੱਚ ਆ, ਫੈਕਟ ਆ, ਮੈਂ ਵੀ ਕੋਈ ਵੀ ਨਹੀਂ ਰੱਖ ਸਕਦਾ। ਤੇ ਜੇ ਕਿਤੇ ਲਿਜਾ ਸਕਦਾ ਬੰਦਾ ਤਾਂ ਹਸਪਤਾਲ 'ਚ ਲਿਜਾ ਸਕਦਾ ਇਦਾਂ ਦੇ ਬੰਦੇ ਨੂੰ। ਤੁਸੀਂ ਦੱਸੋ ਕਿਹੜੇ ਹਸਪੀਟਲ 'ਚ ਇਦਾਂ ਦੇ ਬੰਦਿਆਂ ਦਾ ਇਲਾਜ ਹੋਊਗਾ? ਕਿਹੜੇ ਸਰਕਾਰੀ ਹਸਪੀਟਲ 'ਚ ਇਸ ਤਰ੍ਹਾਂ ਦੇ ਬੰਦੇ ਨੂੰ ਐਡਮਿਟ ਕੀਤਾ ਜਾਂਦਾ? ਅਸੀਂ ਖੁਦ ਦਾ ਸਾਡਾ ਐਕਸਪੀਰੀਅੰਸ ਆ, ਬੜੀ ਵਾਰ ਬੰਦੇ ਦਾਖਲ ਕਰਾਏ ਆ, ਸਵੇਰੋਂ ਛੱਡ ਕੇ ਆਓ, ਸ਼ਾਮ ਨੂੰ ਬਾਹਰ ਕੱਢ ਦਿੰਦੇ ਧੱਕੇ ਮਾਰ ਕੇ। ਪ੍ਰਾਈਵੇਟ ਹਸਪੀਟਲਾਂ ਦਾ ਲੱਖਾਂ ਦਾ, 5 ਸਟਾਰ ਹੋਟਲਾਂ ਵਰਗਾ ਬਿਜ਼ਨਸ ਆ ਉਹਨਾਂ ਦਾ। ਤਾਂ ਆਮ ਬੰਦਾ ਜਾਵੇ ਕਿੱਥੇ? ਸਾਡੇ ਅਸਮਰੱਥ ਹੋਏ ਖੜੇ ਆ ਲੋਕ, ਸਾਰੇ ਬੇਆਸ ਹੋਏ ਖੜੇ ਨੇ ਲੋਕ, ਚਾਹੁੰਦੇ ਹੋਏ ਵੀ ਮਦਦ ਨਹੀਂ ਕਰ ਪਾ ਰਹੇ ਰਾਮ ਬਹਾਦਰ ਦੀ। ਇਹ ਸੱਭੇ ਸਮਾਜ ਦੇ ਸਾਡੇ ਲੋਕ। ਅਸੀਂ ਪਿੰਡਾਂ 'ਚ ਜਾਈਦਾ, ਪਿੰਡਾਂ ਦੇ ਸਰਪੰਚ, ਪਿੰਡਾਂ ਦੇ ਪ੍ਰਧਾਨ, ਉਹ ਅਸਮਰੱਥ ਹੋਏ ਖੜੇ ਹੁੰਦੇ ਆ, ਬਾਈ ਅਸੀਂ ਕੀ ਕਰੀਏ, ਸਾਡੇ ਪਿੰਡ 'ਚ ਸਾਨੂੰ ਪਤਾ ਬਹੁਤ ਟਾਈਮ ਤੋਂ ਹੀ ਰਹਿ ਰਿਹਾ, ਇਹ ਐ ਬਹੁਤ ਮਾੜੀ ਹਾਲਤ 'ਚ ਰਹਿੰਦਾ, ਅਸੀਂ ਕੀ ਕਰੀਏ, ਅਸੀਂ ਕਿਵੇਂ ਮਦਦ ਕਰੀਏ, ਸਾਡੇ ਕੋਲੇ ਕੋਈ ਹੱਲ ਹੀ ਹੈ ਨਹੀਂ। ਦੇਖੋ ਕਿੰਨੇ ਲਾਚਾਰ ਹੋ ਗਏ ਆ।
ਪਰ ਭਰਾਵੋ, ਇਹ ਸਾਡਾ ਹੀ ਆ, ਹੱਡ ਮਾਸ ਦਾ ਹੀ ਬਣਿਆ ਹੋਇਆ ਹੈ। ਭਰਾਵੋ, ਇਹ ਰਾਮ ਬਹਾਦਰ ਜਾਗਦੇ ਰਹੋ, ਜਾਗਦੇ ਰਹੋ ਦੇ ਹੋਕੇ ਦਿੰਦਾ, ਚੌਂਕੀਦਾਰਾ ਕਰਦਾ, ਅੱਜ ਅਖੀਰਲੇ ਪੜਾਅ ਤੇ ਪਹੁੰਚ ਗਿਆ। ਅੱਜ ਇਹ ਚੌਂਕੀਦਾਰ ਅਖੀਰਲੇ ਪੜਾਅ ਤੇ ਪਹੁੰਚ ਗਿਆ। ਕਹਿੰਦਾ ਦੋ ਬੇਟੇ ਆ ਮੇਰੇ, ਦੋ ਬੇਟੀਆਂ। ਨੇਪਾਲ ਦਾ ਦੱਸਦਾ ਆਪਣੇ ਆਪ ਨੂੰ, ਪਰ ਆਪਣਾ ਪਿੰਡ ਦਾ ਨਾਂ ਨਹੀਂ ਦੱਸ ਪਾ ਰਿਹਾ ਚੱਜ ਨਾਲ। ਪਤਾ ਨਹੀਂ ਖਰੌਨਾ ਖਨੀ ਖਰੁੱਕਾ ਖਨੀ ਕੀ ਇਦਾਂ ਦਾ ਕੁਝ ਦੱਸ ਰਿਹਾ ਬਾਈ, ਜ਼ਿਲ੍ਹਾ ਨਹੀਂ ਦੱਸ ਪਾ ਰਿਹਾ। ਸਮੈਲ ਇੰਨੀ ਆਉਂਦੀ ਹੈ ਵੀਰ ਕੋਲੋਂ, ਕਿਉਂਕਿ ਲੈਟਰਿਨ ਬਾਥਰੂਮ ਵਿੱਚੇ ਹੀ ਹੋ ਰਿਹਾ ਰਾਮ ਬਹਾਦਰ। ਪਰ ਅਸੀਂ ਅੱਜ ਰਾਮ ਬਹਾਦਰ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆਂ। ਉੱਥੇ ਜਾ ਕੇ ਰਾਮ ਬਹਾਦਰ ਵੀ ਬਾਪੂ ਦਾ ਇਸ਼ਨਾਨ ਪਾਣੀ ਕਰਾਵਾਂਗੇ, ਟੈਸਟ ਕਰਾ ਕੇ ਇਹਦਾ ਟ੍ਰੀਟਮੈਂਟ ਸ਼ੁਰੂ ਹੋਊਗਾ। ਅਰਦਾਸ ਕਰਿਓ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ ਰਾਮ ਬਹਾਦਰ ਨੂੰ ਸਿਹਤ ਬਖਸ਼ਣ ਕਿ ਥੋੜਾ ਤਕੜਾ ਹੋਵੇ, ਆਪਣਾ ਪੂਰਾ ਐਡਰੈਸ ਦੱਸੇ, ਅਸੀਂ ਇਹਨੂੰ ਇਹਦੇ ਘਰ ਤੱਕ ਪਹੁੰਚਾ ਸਕੀਏ। ਜਿਵੇਂ ਕਿ ਹੁਣ ਤੱਕ 3000 ਤੋਂ ਵੱਧ ਮੈਂਬਰ ਘਰਾਂ 'ਚ ਜਾ ਚੁੱਕੇ ਨੇ, ਤੇ ਹੋ ਸਕਦਾ ਰਾਮ ਬਹਾਦਰ ਦੇ ਬੱਚੇ ਵੀ ਵਿਚਾਰੇ ਸਮਰੱਥ ਹੋਣ ਇੱਥੇ ਆਉਣ ਤੋਂ, ਇੰਨੇ ਯੋਗ ਨਾ ਹੋਣ ਵੀ ਉਹ ਦੂਸਰੇ ਦੇਸ਼ ਤੋਂ ਇੱਥੇ ਆਉਣ, ਉਹ ਨੇਪਾਲ ਤੋਂ ਇੰਡੀਆ ਆ ਕੇ ਆਪਣੇ ਬਜ਼ੁਰਗ ਨੂੰ ਲੈ ਕੇ ਜਾਣ ਇੱਥੇ। ਨੇਪਾਲੀ ਬੰਦਾ ਜਿਹਨੂੰ ਸਭ ਤੋਂ ਵਿਸ਼ਵਾਸ ਪਾਤਰ ਇਨਸਾਨ ਗਿਣਿਆ ਜਾਂਦਾ, ਸਾਡੇ ਪੰਜਾਬ 'ਚ ਵੱਡੀਆਂ ਵੱਡੀਆਂ ਕੋਠੀਆਂ, ਵੱਡਿਆਂ ਵੱਡਿਆਂ ਅਦਾਰਿਆਂ 'ਚ, ਵੱਡਿਆਂ ਵੱਡਿਆਂ ਅਫਸਰਾਂ ਦੇ ਘਰਾਂ 'ਚ, ਲੀਡਰਾਂ ਦੇ ਘਰਾਂ 'ਚ ਇਹ ਨੇਪਾਲੀ ਲੋਕ ਕੰਮ ਕਰਦੇ ਨੇ। ਪਰ ਅੱਜ ਇਹਦੀ ਹਾਲਤ ਦੇਖੋ ਕੀ, ਇਹਦੀ ਹਾਲਤ ਦੇਖੋ। ਦੇਖੋ, ਬੈਠ ਵੀ ਨਹੀਂ ਹੋ ਰਿਹਾ, ਹੱਥ ਪੈਰ ਐਡੇ ਐਡੇ ਸੁੱਜ ਕੇ ਹੋਏ ਪਏ ਆ। ਰਾਮ ਬਹਾਦਰ, ਥੋੜਾ ਟੋਪੀ ਉਤਾਰ ਦੇ ਭਾਈ, ਟੋਪੀ ਉਤਾਰ ਦੇ ਤੈਨੂੰ ਵਾਲੀ। ਨਹਾਤੇ ਨੂੰ ਪਤਾ ਹੀ ਨਹੀਂ ਵਿਚਾਰੇ ਦੇ ਕਿੰਨਾ ਟਾਈਮ ਹੋ ਗਿਆ। ਸਿਰ ਦੇ ਵਿੱਚ ਦੇਖੋ ਕਿੱਦਾਂ ਮੈਲ ਦੀਆਂ ਖਲੇਪੜੀਆਂ ਹੀ ਜੰਮੀਆਂ ਪਈਆਂ। राम बहादुर बाबे, खड़े हो जाओगे? उठा के ले चलते हैं, वहां गाड़ी में बिठाएंगे, हॉस्पिटल लेके जाएंगे आपको। हॉस्पिटल चलोगे? आधार कार्ड है तुम्हारे पास? तुम्हारे पास कोई कार्ड नहीं है? चलो कोई बात नहीं, आप हमारे साथ चलोगे, हम आपको हॉस्पिटल दाखिल करवाएंगे। ठीक है बाबा? चप्पल पहन लो बाबा, चप्पल पा ਇਹਨੂੰ ਚਕਾ ਕੇ ਆ ਫੋਨ ਉਹ ਤੋਂ ਫੜ ਲਾ ਤੂੰ, ਇਹ ਫੜਾ ਦੇ ਮੈਨੂੰ ਫੋਨ, ਫੜੋ ਤੂੰ।
खड़े हो जाओ।
ਆ ਕਾਕਾ ਲਿਖਾ ਲਿਖ ਕਰ ਫਟਾਫਟ। बहादुर बाबा, टेंशन मत लेना, हम गिरने नहीं देंगे तेरे को, ठीक है? ਇੰਨੀ ਜ਼ਿਆਦਾ ਸਮੈਲ ਆਉਂਦੀ ਹੈ ਬਾਈ ਕੋਲੋਂ, ਵਿਚਾਰੇ ਕੋਲੋਂ। ਕਿੱਦਾਂ ਗੁਜ਼ਾਰਾ ਕਰ ਰਿਹਾ ਵਿਚਾਰਾ, ਕਿੱਦਾਂ ਇੰਨਾ ਠੰਡੀਆਂ ਰਾਤਾਂ ਦੇ ਵਿੱਚ ਸੜਕ ਤੇ ਕਿਵੇਂ ਸੌਂਦਾ, ਕਿਵੇਂ ਇੰਨੀ ਠੰਡ ਦੇ ਵਿੱਚ ਰਾਤਾਂ ਕੱਟਦਾ ਹੋਊ ਰਾਮ ਬਹਾਦਰ ਵਿਚਾਰਾ। 70 ਤੋਂ 80 ਸਾਲ ਦੀ ਉਮਰ ਆ ਬਜ਼ੁਰਗ ਦੀ, ਫੁੱਟਪਾਥ ਤੇ ਰਹਿਣਾ ਪੈ ਰਿਹਾ। ਇਸ ਬਜ਼ੁਰਗ ਅਵਸਥਾ ਦੇ ਵਿੱਚ ਵੀ ਇਹਨੂੰ ਇਸ ਹਾਲਤ 'ਚ ਰਹਿਣਾ ਪੈ ਰਿਹਾ।
एक मिनट, एक मिनट रुक जाओ।
ਸਾਡੇ ਵਾਸਤੇ, ਸਾਡੇ ਅੱਜ ਦੇ ਸਮਾਜ ਵਾਸਤੇ ਬੜੀ ਦੁੱਖ ਦੀ ਤੇ ਬੜੀ ਸ਼ਰਮ ਦੀ ਗੱਲ ਹੈ। ਬਾਪੂ ਪਿੱਛੇ ਕੋ ਹੋ ਜਾ, ਥੋੜਾ ਥੋੜਾ और पीछे को हो जाओ। हाँ, हो जाओ पीछे को। हाँ, ऐसे ਉੱਪਰ ਨੂੰ ਹੋ ਜਾਓ ਰਾਮ ਬਹਾਦਰ। ਢੋਲ ਲਾ ਕੇ ਬਹਿ ਜਾ ਬਾਪੂ, ਪਿੱਛੇ ਨੂੰ ਢੋਲ ਲਾ ਲਾ।
हाँ, मैं वो तो उठाता हूँ।
उठा देता हूँ। ऐसे, हाँ, ऐसे लेट जाओ।
हाँ, कपड़ा देता हूँ।
हैं? कपड़ा देते हैं, कपड़ा देते हैं। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਗਲਾਸ ਵੀ ਆਇਆ।
ਹਾਂਜੀ, ਚੱਕਦੇ ਹਾਂ, ਕੋਈ ਨਹੀਂ, ਚੱਕ। ਆ ਦੇ ਕੰਬਲ, ਆ ਦੇ ਆ ਕੱਪੜਾ।
अब क्या नहीं
बाबा, इसको तो गंदे कपड़े हैं, फेंक दें इधर, क्या इसमें? वहां पे नए कपड़े दे देंगे हम आपको। ये तो गंदा है बाबा, बीच में बहुत से कपड़े। कपड़ा हम नया ले देंगे तेरे को। ये एक लिफाफा रख लो, ठीक है? ये कंबल है।
ਇੱਥੇ ਲਾ ਕਰਨਾ
पैसा वैसा तो नहीं है इसमें, पैसा कोई है बाबा?
ਇੱਥੇ ਲਾ ਦੇ ਮੈਂ।
वो टोपी पहना दो, वो वाला टोपी और फेंक।
ਨਹੀਂ, ਟੋਪੀਆਂ ਹੈਗੀਆਂ ਜੀ ਉੱਥੇ। ਤੇ ਚਲੋ, ਸੰਗਤ ਨੂੰ ਵੀ ਬੇਨਤੀ ਹੈ ਜੀ, ਤੁਸੀਂ ਆਪਣਾ ਫਰਜ਼ ਨਿਭਾਇਓ, ਵੀਡੀਓ ਨੂੰ ਸ਼ੇਅਰ ਕਰਿਓ। ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਬਜ਼ੁਰਗ ਨੂੰ ਇਹਦੇ ਆਪਣੇ ਤੱਕ ਪਹੁੰਚਾ ਸਕੇ। ਨਿਊ ਟੈਗੋਰ ਨਗਰ, ਵੱਡੀ ਹੈਬੋਵਾਲ ਏਰੀਏ ਦੇ ਵਿੱਚ ਅਸੀਂ ਖੜੇ ਆ ਤੇ ਇਸ ਇਲਾਕੇ ਦੇ ਵਿੱਚ ਇਹ ਬਜ਼ੁਰਗ ਪਹਿਲਾਂ ਰਾਤ ਉੱਥੇ ਪਿੱਛੇ ਇੱਕ ਕੋਠੀ ਦੇ ਬਾਹਰ ਪਿਆ ਸੀਗਾ ਫੁੱਟਪਾਥ ਤੇ, ਤੇ ਹੁਣ ਇੱਥੇ ਆ ਕੋਠੀ ਦੇ ਬਾਹਰ ਇੱਕ ਖੂੰਜੇ ਤੇ ਥੜਾ ਜਿਹਾ ਬਣਿਆ ਹੋਇਆ ਸੀ, ਉਹਦੇ ਤੇ ਪਿਆ ਸੀ ਇਸ ਟਾਈਮ। ਤੇ ਹੋ ਸਕਦਾ ਸੀ ਵੀ ਅੱਜ ਦੀ ਰਾਤ ਇਹ ਨਾ ਪੂਰੀ ਕਰਦਾ, ਕਿਉਂਕਿ ਹਾਲਤ ਹੁਣ ਬਹੁਤ ਬਦਤਰ ਹੋ ਚੁੱਕੀ ਹੈ। ਪਹਿਲਾਂ ਸਰੀਰ 'ਚ ਹੋ ਸਕਦਾ।
ਕੱਲ ਦਾ ਇੱਥੇ ਭਾਜੀ ਲੇਟਿਆ ਹੋਇਆ, ਕੱਲ ਦੇ ਗਿਰੇ ਹੋਏ ਨੇ। ਅਸੀਂ ਸੁਣਿਆ ਸੀ।
ਅੱਛਾ ਜੀ, ਤੁਸੀਂ ਭੇਜੀ ਸੀ ਵੀਡੀਓ ਸਾਨੂੰ?
ਨਹੀਂ ਭਾਜੀ, ਮੈਂ ਤਾਂ ਨਹੀਂ ਭੇਜੀ, ਮੈਂ ਤੁਹਾਡੀ ਵੀਡੀਓ ਸਾਰੀਆਂ ਦੇਖਦਾ ਹਾਂ।
ਠੀਕ ਹੈ ਜੀ।
ਮੈਨੂੰ ਸੀਗਾ ਕੋਈ ਸ਼ਰਾਬ ਪੀ ਕੇ ਕੋਈ ਗਿਰਿਆ ਹੋਇਆ, ਕੱਲ ਰਾਤ ਦੀ ਗੱਲ ਹੈਗੀ ਆ।
ਜੀ ਵੀਰ ਜੀ, ਜੀ।
ਮੈਂ ਕਿਹਾ ਕੋਈ ਵਿਸਕੀ ਪੀ ਕੇ ਡਿੱਗਿਆ ਹੋਣਾ ਵਾ, ਵੀ ਪੀ ਪੂ ਕੇ ਭਈਏ ਡਿੱਗ ਜਾਂਦੇ ਹੈਗੇ ਆ।
ਹਾਂ, ਨਹੀਂ ਨਹੀਂ, ਪੀਣ ਵਾਲਾ ਨਹੀਂ ਹੈਗਾ, ਇਹ ਤਾਂ ਵਿਚਾਰਾ ਚੌਂਕੀਦਾਰ ਸੀ।
ਮੈਂ ਨਹੀਂ ਗੌਰ ਕੀਤਾ ਇੰਨਾ। ਹਾਂਜੀ, ਨਹੀਂ ਗੌਰ, ਉਹੀ ਗੌਰ ਨਹੀਂ ਨਾ ਕੀਤਾ ਹੈਗਾ।
ਤੁਸੀਂ ਭੇਜੀ ਸੀ ਬਾਈ ਵੀਡੀਓ?
ਹਾਂਜੀ, ਵਾਈਫ ਨੇ ਮੇਰੀ।
ਧੰਨਵਾਦ ਜੀ ਤੁਹਾਡਾ, ਧੰਨਵਾਦ, ਬਹੁਤ ਸ਼ੁਕਰੀਆ ਜੀ ਭੈਣ ਜੀ, thank you ਤੁਹਾਡਾ, ਤੁਸੀਂ ਵੀਡੀਓ ਭੇਜੀ, ਸ਼ੁਕਰੀਆ।
ਹਾਂ ਜੀ, ਇਹਨਾਂ ਦਾ ਕੰਮ
ਦੇਖੋ, ਇਹ ਇੱਕ ਫਰਜ਼ ਹੈ ਆਪਣਾ।
ਜੀ ਜੀ
ਦੇਖੋ, ਆਪਾਂ ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਹਰੇਕ ਦੀ ਜੇਬ ਦੇ ਵਿੱਚ ਸੋਸ਼ਲ ਮੀਡੀਆ ਅੱਜ ਆਪਣਾ, ਹਰੇਕ ਦੀ ਜੇਬ 'ਚ ਇੱਕ ਚੈਨਲ ਆਪਣਾ। ਤੁਸੀਂ ਜ਼ਰੂਰੀ ਨਹੀਂ ਚਲੋ ਸਾਡੇ ਵਰਗੇ ਐਨਜੀਓ ਹੀ ਕੋਈ ਕਰਨਗੇ, ਤੁਸੀਂ ਵੀ ਖੁਦ ਐਨਜੀਓ ਆਪਣੇ ਆਪ 'ਚ। ਤੁਸੀਂ ਘੱਟੋ ਘੱਟ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਤਾਂ ਪਾ ਹੀ ਸਕਦੇ ਹੋ ਵੀ ਇਹ ਸਾਡੇ ਮੁਹੱਲੇ 'ਚ ਇੱਕ ਬੰਦਾ ਆ ਗਿਆ, ਇਹ ਪਤਾ ਨਹੀਂ ਕੌਣ ਆ, ਕਿੱਥੋਂ ਆਇਆ ਜੀ, ਵੀ ਇਹਦੀ ਮਦਦ ਕੀਤੀ ਜਾਵੇ। ਅਸੀਂ ਕੌਂਸਲਰ ਸਾਹਿਬ ਨੂੰ ਬੇਨਤੀ ਕਰਦੇ ਹਾਂ। ਮੰਨ ਲਓ ਜੇ ਹਰ ਇੱਕ ਬੰਦਾ ਇਸ ਮੁਹੱਲੇ 'ਚੋਂ 20 ਬੰਦੇ ਵੀਡੀਓ ਸ਼ੇਅਰ ਕਰ ਦਿੰਦੇ, ਕੌਂਸਲਰ, ਐਮਐਲਏ, ਐਮਪੀ ਦੇ ਕੰਨ ਖੜੇ ਹੋ ਜਾਣੇ ਸੀ, ਡੀਸੀ ਤਿੱਕਰ, ਐਸਡੀਓ ਤਿੱਕਰ ਇਹ ਗੱਲ ਪਹੁੰਚ ਜਾਣੀ ਸੀ, ਆਪੇ ਕਿਸੇ ਨਾ ਕਿਸੇ ਨੇ ਇਹਦੀ ਬਾਂਹ ਫੜਨੀ ਸੀ। ਪਰ ਅਸੀਂ ਲੋਕ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਜਾਂਦੇ ਆ। ਹੁਣ ਦੇਖੋ, ਇਹ ਵੀਰ ਜੀ ਤੁਹਾਡਾ ਕੀ ਨਾਂ? ਅਸ਼ੋਕ ਵਰਮਾ ਜੀ, ਇਹਨਾਂ ਦੇ ਵਾਈਫ ਭੈਣ ਜੀ ਉਹਨਾਂ ਨੇ ਆਪਣਾ ਫਰਜ਼ ਤਾਂ ਨਿਭਾਇਆ, ਇੱਕ ਅੰਦਰੋਂ ਦਇਆ ਭਾਵਨਾ ਤਾਂ ਦਿਖਾਈ, ਇਨਸਾਨੀਅਤ ਦੇ ਨਾਤੇ ਆਪਣਾ ਫਰਜ਼ ਤਾਂ ਨਿਭਾਇਆ, ਸੋਸ਼ਲ ਮੀਡੀਆ ਤੇ ਵੀਡੀਓ ਨੂੰ ਪਾਇਆ ਤਾਂ ਸਹੀ ਘੱਟੋ ਘੱਟ। ਇਸ ਕਰਕੇ ਆਪਣੇ ਆਸ-ਪਾਸ ਇਸ ਤਰ੍ਹਾਂ ਦਾ ਕੋਈ ਤਕਲੀਫ ਦੇ ਵਿੱਚ ਇਨਸਾਨ ਦੇਖਦੇ ਹੋ, ਜੇ ਤੁਹਾਨੂੰ ਲੱਗਦਾ ਵੀ ਉਹ ਵੀ ਇਨਸਾਨ ਹੀ ਆ ਤੁਹਾਡੇ ਵਰਗਾ, ਜੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਉਹ ਦਰਿੰਦਾ ਵਾ, ਇਨਸਾਨ ਜਾਪਦਾ ਵਾ, ਤਾਂ ਇਨਸਾਨੀਅਤ ਦਿਖਾਓ। ਫਿਰ ਘੱਟੋ ਘੱਟ ਆਪਣਾ ਫਰਜ਼ ਨਿਭਾਓ, ਉਸ ਇਨਸਾਨ ਦੀ ਆਵਾਜ਼ ਨੂੰ ਸਹੀ ਥਾਂ ਤੱਕ ਪਹੁੰਚਾ ਕੇ ਉਹਦੀ ਮਦਦ ਕਰੋ। ਅਸੀਂ ਵੀ ਸਮਝਦੇ ਹਾਂ ਵੀ ਕੋਈ ਬੰਦਾ ਆਪਦੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਇਸ ਬਜ਼ੁਰਗ ਨੂੰ, ਕੋਈ ਬੰਦਾ ਇਹਨੂੰ ਜਾ ਕੇ ਇੱਥੇ ਡੀਐਮਸੀ ਹਸਪਤਾਲ 'ਚ ਜਾਂ ਵੱਡੇ ਹਸਪਤਾਲਾਂ 'ਚ ਦਾਖਲ ਨਹੀਂ ਕਰਾ ਸਕਦਾ ਪੈਸੇ ਖਰਚ ਕੇ।
ਸਰਕਾਰੀ 'ਚ ਸਾਨੂੰ ਵੀ ਪਤਾ ਕੋਈ ਦਾਖਲ ਨਹੀਂ ਕਰਦਾ। ਤੁਸੀਂ ਉੱਥੇ ਲਿਜਾਓਗੇ ਵੀ ਤੁਹਾਨੂੰ ਫਿਰ ਵਾਪਸ ਲੈ ਕੇ ਆਉਣਾ ਪੈਣਾ ਇੱਥੇ। ਪਰ ਤੁਸੀਂ ਇੱਕ ਕੰਮ ਤਾਂ ਜ਼ਰੂਰ ਕਰ ਸਕਦੇ, ਹਾਰਾ ਨਾਰਾ ਤਾਂ ਮਾਰਿਆ ਕਰੋ, ਆਪਣਾ ਫਰਜ਼ ਤਾਂ ਨਿਭਾਓ। ਜੇ ਕੁਝ ਹੋਰ ਨਹੀਂ ਕਰ ਸਕਦੇ, ਉਸ ਜੰਗਲ ਦੇ ਰਾਜੇ ਵਾਂਗ, ਇੱਕ ਜੰਗਲ ਦੇ ਵਿੱਚ ਬਾਂਦਰ ਨੂੰ ਰਾਜਾ ਬਣਾਤਾ ਤੇ ਜੰਗਲ 'ਚ ਲੱਗ ਗਈ ਅੱਗ, ਤੇ ਬਾਂਦਰ ਟਪੂਸੀ ਮਾਰੇ ਇਧਰੋਂ ਉਧਰ, ਉਧਰੋਂ ਇੱਧਰ, ਭੱਜਿਆ ਫਿਰੇ, ਕੀਤਾ ਕੁਛ ਨਹੀਂ, ਭੱਜਿਆ ਫਿਰਦਾ ਰਿਹਾ। ਤੇ ਸ਼ਾਮ ਨੂੰ ਇਕੱਠੇ ਹੋਏ ਕੁਝ ਲੋਕ ਦੂਜੇ ਜਾਨਵਰ ਬਾਂਦਰ ਨੂੰ ਕਹਿੰਦੇ, ਰਾਜਾ ਜੀ, ਵੀ ਤੁਸੀਂ ਕੀਤਾ ਤਾਂ ਕੁਛ ਨਹੀਂ, ਅੱਗ ਲੱਗ ਗਈ, ਸਾਰਾ ਜੰਗਲ ਮੱਚ ਗਿਆ, ਤੁਸੀਂ ਤਾਂ ਟਪੂਸੀਆਂ ਮਾਰਦੇ ਰਹੇ। ਉਹ ਕਹਿੰਦਾ, ਭਰਾਵੋ, ਮੈਂ ਇੱਕ ਮਿੰਟ ਵੀ ਵਿਹਲਾ ਬੈਠਿਆ ਤਾਂ ਦੱਸੋ, ਘੱਟੋ ਘੱਟ ਉਹ ਬਾਂਦਰ ਵਾਲੀ ਗੱਲ ਤਾਂ ਕਰ ਲਈ ਆਪਾਂ, ਵੀ ਆਪਣੀ ਟਪੂਸੀ ਮਾਰ ਕੇ ਤਾਂ ਦਿਖਾ ਦਈਏ ਅਸੀਂ ਵੀ ਹਾਂ ਅਸੀਂ ਹੈਗੇ ਆ, ਅਸੀਂ ਫਿਕਰਮੰਦ ਆ, ਘੱਟੋ ਘੱਟ ਫਿਕਰ ਤਾਂ ਕਰੀਏ ਅਸੀਂ ਸਾਡੇ ਆਸ-ਪਾਸ ਜੇ ਕੋਈ ਕੰਮ ਇਸ ਤਰ੍ਹਾਂ ਦਾ ਹੋ ਰਿਹਾ। ਤੇ ਜੇ ਉਹ ਚਿੜੀ ਦੀ ਚੁੰਝ ਵਾਂਗ ਵੀ ਦੋ ਤੁਪਕੇ ਪਾਣੀ ਦੇ ਤਾਂ ਚਿੜੀ ਡੋਲ ਕੇ ਆਈ ਉੱਥੇ, ਘੱਟੋ ਘੱਟ ਆਪਣਾ ਫਰਜ਼ ਤਾਂ ਨਿਭਾ ਕੇ ਆਈ ਉੱਥੇ। ਜੇ ਤੁਸੀਂ ਨਿਭਾਵੋ ਤਾਂ ਇਦਾਂ ਦੇ ਲੋਕ ਇਦਾਂ ਦੇ ਹਾਲਾਤਾਂ ਵਿੱਚ ਨਾ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸ਼ੁਕਰੀਆ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਨਹੀਂ ਭੈਣੇ, ਆਪਾਂ ਪੈਸੇ ਨਹੀਂ ਲੈਂਦੇ।